Punjabi link media ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਕੈਲਗਰੀ ਪੁਲਿਸ ਕਰ ਰਹੀ road rage ਘਟਨਾ ਦੀ ਜਾਂਚ। ਕਲੋਨਾ ਦੇ ਵਿੱਚ ਆਪਣੀ ਮੰਗੇਤਰ ਦਾ ਕਤਲ ਕਰਨ ਵਾਲਾ ਕਾਤਲ ਰਹੇਗਾ ਜੇਲ੍ਹ ਦੇ ਵਿੱਚ। ਤੇ ਵੈਨਕੂਵਰ ਕਨਵੈਨਸ਼ਨ ਸੈਂਟਰ ਦੇ ਵੱਲੋਂ ਪ੍ਰਸਤਾਵਿਤ ਢਾਈ ਸੌ ਕਮਰਿਆਂ ਵਾਲਾ ਤੈਰਦਾ ਹੋਟਲ ਦੇ ਲਈ ਸਵਾਲ ਜਵਾਬ ਦਾ ਪੋਰਟਲ ਖੁੱਲਿਆ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਕੈਲਗਰੀ ਪੁਲਿਸ ਇੱਕ ਅਜਿਹੇ road rage ਘਟਨਾ ਦੀ ਜਾਂਚ ਦੇ ਵਿੱਚ ਜੁਟੀ ਹੈ, ਜਿਸ ਦੇ ਵਿੱਚ ਇੱਕ ਡਰਾਈਵਰ ਨੇ ਦੂਜੇ ਡਰਾਈਵਰ ਦੇ ਮੂੰਹ ਤੇ ਕਈ ਵਾਰ ਹਮਲਾ ਕੀਤਾ ਹੈ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਘਟਨਾ ਛੱਬੀ ਫਰਵਰੀ ਨੂੰ ਸ਼ਾਮ ਸੱਤ ਵਜੇ ਤੋਂ ਬਾਅਦ ਇਕਹੱਤਰ ਐਵਨਿਊ ਐਸਈ ਤੇ ਬਲੈਕਫੁੱਟ ਟ੍ਰੇਲ ਅਤੇ ਸਮਿਥ ਸਟਰੀਟ ਐਸਈ ਦੇ ਵਿਚਕਾਰ ਵਾਪਰੀ ਹੈ। ਇਹ ਦੋਸ਼ ਲਗਾਇਆ ਗਿਆ ਕਿ ਤੀਹ ਸਾਲਾਂ ਦੀ ਉਮਰ ਦਾ ਇੱਕ ਵਿਅਕਤੀ ਦੁਆਰਾ ਚਲਾਈ ਜਾ ਰਹੀ ਇੱਕ ਕਾਰ ਇਕਹੱਤਰ ਐਵਨਿਊ ਐਸਈ ਤੇ ਪੂਰਬ ਵੱਲ ਨੂੰ ਜਾ ਰਹੀ ਸੀ, ਜਦੋਂ ਇੱਕ ਸਲੇਟੀ ਹੁੰਡਾਈ ਸੋਨਾਟਾ ਨੂੰ ਲੰਘ ਰਹੀ ਸੀ ਅਤੇ ਟ੍ਰੈਫਿਕ ਦੇ ਵਿੱਚ ਆ ਗਈ। ਫਿਰ ਉਸ ਆਦਮੀ ਨੇ ਆਪਣੀ ਗੱਡੀ ਰੋਕੀ, ਬਾਹਰ ਨਿਕਲਿਆ ਅਤੇ ਹੁੰਡਾਈ ਦੇ ਕੋਲ ਪਹੁੰਚਿਆ। ਦੱਸ ਦਈਏ ਕਿ ਡਰਾਈਵਰ ਨੇ ਆਪਣੀ ਖਿੜਕੀ ਹੇਠਾਂ ਕਰ ਦਿੱਤੀ ਅਤੇ ਨੇੜੇ ਆ ਰਹੇ ਵਿਅਕਤੀ ਨੇ ਕਥਿਤ ਤੌਰ ਤੇ ਉਸ ਦੇ ਮੂੰਹ ਤੇ ਕਈ ਵਾਰ ਮੁੱਕੇ ਮਾਰੇ ਨੇ। ਸ਼ੱਕੀ ਵਿਅਕਤੀ ਆਪਣੀ ਕਾਰ ਦੇ ਵਿੱਚ ਵਾਪਸ ਆ ਗਿਆ ਤੇ ਖੇਤਰ ਛੱਡ ਕੇ ਚਲਾ ਗਿਆ। ਪੀੜਤ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਕਲੋਨਾ ਦੇ ਇੱਕ ਆਦਮੀ, ਜਿਸ ਨੇ ਆਪਣੀ ਸਾਬਕਾ ਮੰਗੇਤਰ ਨੂੰ ਚਾਕੂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਸੀ, ਆਪਣੀ ਸਜ਼ਾ ਦੀ ਮਿਆਦ ਦੇ ਲਈ ਜੇਲ੍ਹ ਦੇ ਵਿੱਚ ਹੀ ਰਹੇਗਾ। ਮਤਲਬ ਹੈ ਕਿ ਪੰਤਾਲੀ ਸਾਲਾ ਰਿਆਨ ਲਗਭਗ ਇੱਕ ਸਾਲ ਹੋਰ ਜੇਲ੍ਹ ਦੇ ਵਿੱਚ ਰਹੇਗਾ, ਜਿਸ ਨੂੰ ਹਾਲ ਹੀ ਦੇ ਵਿੱਚ ਪੈਰੋਲ ਬੋਰਡ ਆਫ ਕੈਨੇਡਾ ਦੀ ਸੁਣਵਾਈ ਦੇ ਵਿੱਚ ਹਿਰਾਸਤ ਤੋਂ ਪਹਿਲਾਂ ਰਿਹਾਈ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਬੋਰਡ ਨੇ ਪਾਇਆ ਹੈ ਕਿ ਰਿਹਾਨ ਨੌਂ ਸਾਲ ਅਤੇ ਪੰਜ ਮਹੀਨਿਆਂ ਦੀ ਆਪਣੀ ਸਜ਼ਾ ਪੂਰੀ ਹੋਣ ਤੋਂ ਪਹਿਲਾਂ ਜੇਕਰ ਰਿਹਾ ਕੀਤਾ ਜਾਂਦਾ ਹੈ, ਤਾਂ ਉਹ ਕਿਸੇ ਹੋਰ ਵਿਅਕਤੀ ਨੂੰ ਮੌਤ ਜਾਂ ਫਿਰ ਗੰਭੀਰ ਨੁਕਸਾਨ ਪਹੁੰਚਾਉਣ ਵਾਲਾ ਅਪਰਾਧ ਕਰ ਸਕਦਾ ਹੈ। ਉਸਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਸਜ਼ਾ ਕੱਟਣੀ ਸ਼ੁਰੂ ਕੀਤੀ ਸੀ, ਜਦੋਂ ਉਸਨੇ ਆਪਣੀ ਸਾਬਕਾ ਮੰਗੇਤਰ ਦੀ ਮੌਤ ਦਾ ਦੋਸ਼ ਮੰਨਿਆ ਸੀ। ਵੈਨਕੂਵਰ ਸਿਟੀ ਨੂੰ ਵੈਨਕੂਵਰ ਕਨਵੈਨਸ਼ਨ ਸੈਂਟਰ ਵੈਸਟ ਦੇ ਕੋਲ ਇੱਕ ਫਲੋਟਿੰਗ ਢਾਈ ਸੌ ਯੂਨਿਟ ਹੋਟਲ ਰੱਖਣ ਦੇ ਪ੍ਰਸਤਾਵ ਸੰਬੰਧੀ ਜਨਤਕ ਟਿੱਪਣੀਆਂ ਅਤੇ ਸਵਾਲ ਜੋ ਕਿ ਮਿਲ ਰਹੇ ਨੇ। ਦੱਸ ਦਈਏ ਕਿ ਇੱਕ ਹਜ਼ਾਰ ਪਚਵੰਜਾ ਕੈਨੇਡਾ ਪਲੇਸ ਵਿਖੇ ਇਸ ਰੀਜ਼ੋਨਿੰਗ ਦੇ ਲਈ ਆਨਲਾਈਨ ਸਲਾਹ ਮਸ਼ਵਰਾ ਅਤੇ ਸਵਾਲ ਜਵਾਬ ਦੇ ਲਈ ਛੱਬੀ ਫਰਵਰੀ ਨੂੰ ਸ਼ੁਰੂ ਹੋਇਆ ਪੋਰਟਲ ਅਤੇ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਤੱਕ ਇਹ ਖੁੱਲ੍ਹਾ ਰਹੇਗਾ। ਇਹ ਪ੍ਰਸਤਾਵ ਸਨਬੋਰਨ international holding Vancouver Faber flight centre limited ਦੇ ਵੱਲੋਂ ਡਾਇਲੌਗ ਆਰਕੀਟੈਕਚਰ ਫਰਮ ਦੇ ਵਜੋਂ ਪੇਸ਼ ਕੀਤਾ ਜਾ ਰਿਹਾ ਹੈ। ਫਲੋਟਿੰਗ ਹੋਟਲ ਦੇ ਵਿੱਚ ਛੇ ਪੱਧਰ ਹੋਣਗੇ, ਜਿਨ੍ਹਾਂ ਦੀ ਉਚਾਈ ਸਮੁੰਦਰ ਤਲ ਤੋਂ ਲਗਭਗ ਉੱਨੀ ਮੀਟਰ ਹੋਵੇਗੀ। ਦੋ ਹਜ਼ਾਰ ਸਤਾਈ ਦੇ ਲਈ ਅਨੁਮਾਨਿਤ ਸਥਾਈ ਢਾਂਚੇ ਦੇ ਲਈ ਇੱਕ ਜਨਤਕ ਕੈਫੇ ਅਤੇ ਸਪਾ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਕਲੋਨਾ ਗੋਲਫੋਰਡਸ ਦਾ ਫੇਅਰਵੇ ਦੇ ਵਿੱਚ ਸਵਾਗਤ ਦੇ ਲਈ ਤਿਆਰ ਹੈ, ਜੋ ਕਿ ਹੁਣ ਆਪਣੀ ਨਵੀਂ ਨੌ ਹੋਲ ਸੰਰਚਨਾ ਦੇ ਲਈ ਖੋਲ੍ਹਿਆ ਜਾ ਰਿਹਾ ਹੈ। ਦੱਸ ਦਈਏ, ਦੁਪਹਿਰ ਸਵਾ ਬਾਰਾਂ ਵਜੇ ਤੱਕ ਕੁਝ ਟੀ ਟਾਈਮ ਅਜੇ ਵੀ ਉਪਲਬਧ ਨੇ ਅਤੇ ਮਾਈਕਲ ਬਰੁਕ ਗੋਲਫ ਦੇ ਲਈ ਉਦਘਾਟਨੀ ਦਿਨ ਕੱਲ੍ਹ ਰਹੇਗਾ। ਉੱਥੇ ਹੀ ਕੋਰਸ ਨੂੰ ਹਾਲ ਦੇ ਵਿੱਚ ਕਲੋਨਾ ਸ਼ਹਿਰ ਦੇ ਵੱਲੋਂ ਖਰੀਦਿਆ ਗਿਆ ਸੀ, ਜਦਕਿ ਯੋਜਨਾ ਅੰਤ ਵਿੱਚ ਜ਼ਮੀਨ ਨੂੰ ਖੇਡ ਦੇ ਮੈਦਾਨਾਂ 'ਚ ਬਦਲਣ ਦੀ ਰਹੀ ਹੈ। ਇਹ ਨੇੜਲੇ ਭਵਿੱਖ ਦੇ ਲਈ ਇੱਕ ਗੋਲਫ ਕੋਰਸ ਵੀ ਇੱਥੇ ਬਣਿਆ ਰਹੇਗਾ। ਦੱਸ ਦਈਏ ਕਿ ਖੁੱਲ੍ਹਣ ਦੀਆਂ ਤਰੀਕਾਂ ਦੋ ਹਜ਼ਾਰ ਚੌਵੀ ਦੇ ਸਮਾਨ ਹੀ ਰਹਿਣਗੀਆਂ। ਮੈਟਰੋ ਵੈਨਕੂਵਰ ਦੀਆਂ ਇੱਕੀ ਨਗਰਪਾਲਿਕਾਵਾਂ ਵੱਲੋਂ ਜ਼ਿਆਦਾਤਰ ਮੁਫਤ ਵੰਡੀਆਂ ਚੀਜ਼ਾਂ ਚੁੱਕਣ ਦੀਆਂ ਸੇਵਾਵਾਂ ਦੀ ਪੇਸ਼ਕਸ਼ ਨਹੀਂ ਕੀਤੀ ਗਈ ਹੈ। ਵੈਨਕੂਵਰ ਸ਼ਹਿਰ ਨੇ ਕਿਹਾ ਹੈ ਕਿ ਗੈਰ ਕਾਨੂੰਨੀ ਡੰਪਿੰਗ ਦਾ ਸਾਲਾਨਾ ਖਰਚਾ ਲਗਭਗ ਦੋ ਤੋਂ ਢਾਈ ਮਿਲੀਅਨ ਡਾਲਰ ਜਿਹੜੇ ਨੇ ਉਹ ਆ ਰਿਹਾ ਹੈ ਅਤੇ ਸੌ ਤੋਂ ਪੰਜ ਸੌ ਡਾਲਰ ਤੱਕ ਦੇ ਜੁਰਮਾਨੇ ਜਾਂ ਫਿਰ ਮੁਕੱਦਮੇਬਾਜ਼ੀ ਦੇ ਬਾਵਜੂਦ ਦਸ ਹਜ਼ਾਰ ਤੱਕ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ। ਸ਼ਹਿਰ ਨੇ ਕਿਹਾ ਹੈ ਕਿ ਪਿਛਲੇ ਸਾਲ ਕੋਈ ਵਿੱਤੀ ਜੁਰਮਾਨਾ ਹਾਲਾਂਕਿ ਨਹੀਂ ਲਗਾਇਆ ਗਿਆ ਸੀ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਣੇ ਰਹੋ Punjabi Link Media ਦੇ ਨਾਲ।